ਜਿਹੜਾ ਭਗਵੰਤ ਮਾਨ ਦੇ ਜਿੰਦਾ ਲਾਉਣ ਪਹੁੰਚ ਗਿਆ ਸੀਗਾ, ਹੁਣ ਚੱਲ ਭਾਈ ਲਾ ਮੋਰਚਾ, ਅਗਲਿਆਂ ਨੇ ਲਿਆ ਕੇ ਹੋਰ ਗੱਡਤਾ ਤਕਲਾ, ਅਗਲਿਆਂ ਨੇ ਲਿਆ ਕੇ ਕਿੱਲ ਹੋਰ ਠੋਕਤਾ, ਅਗਲਿਆਂ ਨੇ ਲਿਆ ਕੇ। ਬਿਆਨ ਤੱਕ ਨਹੀਂ ਆਇਆ ਪੰਜਾਬ ਦੇ ਮੁੱਖ ਮੰਤਰੀ ਦਾ, ਕਿਸੇ ਵਿਰੋਧੀ ਧਿਰ ਦੇ ਨੇਤੇ ਦਾ, ਕਿਸੇ ਰਾਜੇ ਵੜਿੰਗ ਦਾ, ਕਿਸੇ ਬਾਜਵੇ ਦਾ, ਕਿਸੇ ਜਾਖੜ ਦਾ, ਕਿਸੇ ਸੁਖਬੀਰ ਬਾਦਲ ਦਾ, ਕੱਖ ਨਹੀਂ ਕੋਈ ਆਇਆ ਉੱਥੇ। ਐਡੇ ਯਾਰ ਗੰਭੀਰ ਮਸਲੇ ਨੇ। ਥੱਲਿਓਂ ਪਾਣੀ ਸਾਡਾ ਮੁੱਕਦਾ ਜਾਂਦਾ, ਦਸ ਬਾਰਾਂ ਸਾਲ ਦਾ ਰਹਿ ਗਿਆ, ਦਰਿਆਈ ਪਾਣੀ ਸਾਡਾ ਖੋਹਿਆ ਜਾ ਰਿਹਾ, ਪੱਲੇ ਕੀ ਬਚੂਗਾ, ਰੇਗਿਸਤਾਨ ਬਣ ਜਾਣਾ ਪੰਜਾਬ ਨੇ ਤਾਂ। ਦੂਜੀ ਗੱਲ ਆ, ਰਵਨੀਤ ਬਿੱਟੂ ਗੱਲ ਮੈਂ ਬਿਆਨ ਦਿੰਦਾ ਸੁਣਿਆ ਕਿ ਜੀ ਬੀਜੇਪੀ ਦੇ ਲੀਡਰ ਨੇ ਜਿਹੜੇ, ਜਾਂ ਜਿਹੜੇ ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਜਾਂ ਬੀਜੇਪੀ ਪਾਰਟੀ ਹੈ, ਤਾਂ ਪੰਜਾਬ ਨੂੰ ਪਿਆਰ ਹੀ ਕਹਿੰਦੇ ਬਹੁਤ ਕਰਦੇ ਆ। ਜੇ ਪੰਜਾਬ ਨੂੰ ਇੰਨਾ ਪਿਆਰ ਕਰਦੇ ਆ, ਲੱਖ ਦੀ ਲਾਹਨਤ ਆ ਤੁਹਾਡੇ ਤੇ, ਪੰਜਾਬੀ ਕਹਾਉਣ ਤੇ। ਪੱਗਾਂ ਬੰਨ੍ਹ ਕੇ ਸਿਰ ਫਸਾ ਕੇ ਪੱਗਾਂ 'ਚ ਉਹਦੇ ਬਰਾਬਰ ਪ੍ਰੈਸ ਕਾਨਫਰੰਸ 'ਚ ਬਹਿ ਜਾਂਦੇ ਆ, ਜਾਂ ਉਹਨਾਂ ਦੀ ਤਰਫਦਾਰੀ ਕਰਦੇ ਹੋ, ਜਾਂ ਉਹਨਾਂ ਦੀ ਵਡਿਆਈ ਕਰਦੇ ਹੋ, ਪੰਜਾਬ ਲਈ ਐਂ ਸੋਚਦੇ ਆ, ਆਹ ਸਵਾਹ ਸੋਚਦੇ ਆ ਪੰਜਾਬ ਲਈ, ਆਹ ਕਰਦੇ ਆ ਪੰਜਾਬ ਲਈ। ਉਹ ਸਾਰਾ ਕੁਝ ਪੰਜਾਬ ਨੂੰ ਦੱਬੀ ਤੁਰੇ ਆਉਂਦੇ ਆ, ਦੱਬੀ ਤੁਰੇ ਆਉਂਦੇ ਆ। ਆ ਦੇ ਗਏ ਹੜ੍ਹਾਂ 'ਚ ਆ ਕੇ ਪੈਸੇ ਸੈਂਟਰ ਵਾਲੇ। ਸੋ ਪੰਜਾਬ ਦੇ ਲੋਕੋ, ਸਾਡੇ ਮੁੱਦੇ ਗਲੀਆਂ, ਨਾਲੀਆਂ, ਸੜਕਾਂ, ਕੌਣ ਜਿੱਤੂ ਕੌਣ ਹਰੂ, ਅਸੀਂ ਬੀਜੇਪੀ ਨਾਲ, ਅਸੀਂ ਬੌਕਰ ਨਾਲ, ਅਸੀਂ ਕਾਂਗਰਸ ਨਾਲ, ਅਸੀਂ ਅਕਾਲੀਆਂ ਨਾਲ, ਅਸੀਂ ਬਾਦਲ ਨਾਲ, ਸਾਡੇ ਮੁੱਦੇ ਬਾਈ ਇਹ ਨਹੀਂ ਹੈਗੇ। ਲੜਾਈ ਲੜਨੀ ਪੈਣੀ ਹੈ ਅਸਲ ਆਹ ਮੁੱਦਿਆਂ ਤੇ। ਮੈਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਹੋਰ ਜਿਹੜੀਆਂ ਜਥੇਬੰਦੀਆਂ ਭਰਾਤਰੀ ਉਹਨਾਂ ਨੂੰ ਅਪੀਲ ਕਰਦਾ, ਯਾਰ ਸਾਨੂੰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਆ, ਖੜਨ ਦੀ ਲੋੜ ਆ। ਪੰਜਾਬ ਬਹੁਤ ਵੱਡਾ ਸਰਮਾਇਆ ਪੰਜਾਬ ਦਾ, ਪਾਣੀ ਦਾ ਜੀਵਨ ਹੈ, ਜ਼ਿੰਦਗੀ ਹੈ ਪੰਜਾਬ ਕੋਲੇ, ਪਾਣੀ ਹੈ, ਹੋਰ ਕੀ ਹੈ ਪੰਜਾਬ ਕੋਲੇ। ਹੌਲੀ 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 ਸਾਰਾ ਕੁਝ ਇੱਕ ਇੱਕ ਕਰਕੇ ਪੰਜਾਬ ਦਾ ਖੋਹ ਰਹੇ ਆ, ਦੱਬ ਰਹੇ ਆ, ਲੁੱਟ ਰਹੇ ਆ। ਪੰਜਾਬ ਵਾਲੇ ਸਾਰੇ ਜਿਹੜੀ ਲੀਡਰਸ਼ਿਪ ਆ ਪੰਜਾਬ ਦੀ, ਸਾਰੀ ਚੁੱਪ ਬੈਠੀ ਹੈ, ਜਿਹਦਾ ਕੋਈ ਧਿਆਨ ਨਹੀਂ, ਕੋਈ ਮਸਲੇ ਵੱਲ ਧਿਆਨ ਨਹੀਂ, ਹੋਰ ਹੀ ਪਾਸੇ ਲੋਕਾਂ ਨੂੰ ਦੱਬੀ ਫਿਰਦੇ ਆ। ਸਾਨੂੰ ਵੋਟਾਂ ਪਾ ਦਿਓ ਓਏ, ਸਾਡੀ ਸਰਕਾਰ ਬਣਾ ਦਿਓ। ਕਾਂਗਰਸੀ ਕਹਿੰਦੇ ਅਸੀਂ ਐਂ ਕਰ ਦਿਆਂਗੇ, ਬਾਦਲ ਕਹਿੰਦੇ ਅਸੀਂ ਐਂ ਕਰ ਦਿਆਂਗੇ, ਬੌਕਰ ਵਾਲੇ ਕਹਿੰਦੇ ਸਾਨੂੰ ਦੁਬਾਰੇ ਫੇਰ ਲਿਆਓ, ਬੀਜੇਪੀ ਵਾਲੇ ਕਹਿੰਦੇ ਸਾਨੂੰ ਇਕੱਲਿਆਂ ਨੂੰ ਲਿਆ ਕੇ ਦੇਖ ਲਓ। ਕੋਈ ਮੁੱਦਾ, ਕੋਈ ਰਣਨੀਤੀ ਕਿਸਾਨੀ ਬਾਰੇ, ਕੋਈ ਮਜ਼ਦੂਰਾਂ ਬਾਰੇ, ਕੋਈ ਪਾਣੀ ਬਾਰੇ, ਕੋਈ ਰੁਜ਼ਗਾਰ ਬਾਰੇ, ਕੋਈ ਨੌਕਰੀਆਂ ਬਾਰੇ, ਕੋਈ ਰੋਡ ਮੈਪ, ਕੱਖ ਨਹੀਂ ਯਾਰ, ਕੋਈ ਮੁੱਦੇ ਨਹੀਂ। ਨਾ ਸਾਡੇ ਲਾਗ ਲੋਕ ਗੱਲ ਸੁਣ ਕੇ ਖੁਸ਼ ਆ। ਅਸੀਂ ਧੜਿਆਂ 'ਚ ਫਸੇ ਹੋਏ ਹਾਂ, ਅਸੀਂ ਚਾਲੀ ਸਾਲ ਦੇ ਅਕਾਲੀ ਹਾਂ, ਅਸੀਂ ਤੀਹ ਸਾਲ ਦੇ ਕਾਂਗਰਸੀ ਹਾਂ, ਅਸੀਂ ਦਸ ਸਾਲ ਦੇ ਬੌਕਰ ਵਾਲੇ ਹੋ ਗਏ, ਅਸੀਂ ਹੁਣ ਬੀਜੇਪੀ 'ਚ ਵਗ ਗਏ, ਅਸੀਂ ਆਹ ਕੰਮਾਂ ਤੇ ਖੜੇ ਹਾਂ ਯਾਰ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਤਰਨ ਤਾਰਨ ਦੀ ਜਿਮਨੀ ਚੋਣ ਹੈ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਘੇਰ ਕੇ ਸਵਾਲ ਕਰੋ, ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਬੀਜੇਪੀ ਨੂੰ ਵੀ ਤੇ ਬੌਕਰ ਨੂੰ ਵੀ। ਚਾਰੇ ਉੱਥੇ ਮੁੱਖ ਧਿਰਾਂ ਹੈਗੀਆਂ ਨੇ, ਇਹ ਜਿਹੜੀਆਂ ਸੱਤਾ 'ਚ ਰਹੀਆਂ ਨੇ ਜਾਂ ਸੱਤਾ ਦੇ ਵਿੱਚ ਅੱਜ ਮੌਜੂਦ ਨੇ, ਇਹਨਾਂ ਚਾਰੇ ਧਿਰਾਂ ਨੂੰ ਸਵਾਲ ਕਰਨਾ ਬਣਦਾ ਅੱਜ ਉੱਥੇ ਕਿ ਦੱਸੋ ਤੁਸੀਂ ਆਹ ਜਿਹੜਾ ਬੀਬੀਐਮਬੀ ਦੇ ਵਿੱਚ ਲਿਆ ਕੇ ਰਾਜਸਥਾਨ ਤੇ ਹਿਮਾਚਲ ਨੂੰ ਪੱਕਾ ਮੈਂਬਰ ਬਣਾਉਣ ਦੀ ਤਿਆਰੀ ਕਰ ਚੁੱਕਿਆ ਸੈਂਟਰ, ਸੀਆਈਐਸਐਫ ਲਿਆ ਕੇ ਲਾਤੀ, ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ ਬੀਬੀਐਮਬੀ ਦੇ ਵਿੱਚ, ਤੁਹਾਡੇ ਪਾਣੀ ਖੋਹ ਲਏ, ਉਹਦੇ ਬਾਰੇ ਤੁਹਾਡੇ ਕੀ ਜਵਾਬ ਨੇ, ਤੁਸੀਂ ਕੀ ਕਰੋਗੇ, ਕਿਵੇਂ ਲੜੋਗੇ ਲੜਾਈ?
ਆ ਇੱਧਰ ਮੈਂ ਸਲੂਟ ਕਰਦਾ ਯੋਧਿਆਂ ਨੂੰ, ਸਟਾਲਨ, ਐਮ ਕੇ ਸਟਾਲਨ, ਤੁਸੀਂ ਉਹਨੇ ਅੱਜ ਇਹ ਕਹਿਤਾ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਲਿਆ ਰਹੇ ਹਾਂ, ਕਾਨੂੰਨ ਬਣਾਵਾਂਗੇ ਅਸੀਂ ਆਪਦੇ ਮੁਲਕ ਦੇ ਵਿੱਚ ਦੋ ਭਾਸ਼ਾਈ ਫਾਰਮੂਲਾ, ਤਾਮਿਲ ਤੇ ਅੰਗਰੇਜ਼ੀ, ਤੀਜੀ ਕੋਈ ਬੋਲੀ ਇਹ ਖੜਕਣ ਨਹੀਂ ਦੇਣੀ ਅਗਲੇ ਨੇ। ਇਹ ਆ ਜੁਰਤਾਂ, ਇਹ ਆ ਪਾਵਰਾਂ, ਇਹ ਆ ਦਲੇਰੀਆਂ, ਇਹ ਆਪਣੇ ਲੋਕਾਂ ਲਈ, ਆਪਣੀ ਸੱਭਿਅਤਾ ਲਈ, ਆਪਣੇ ਵਜੂਦ ਲਈ, ਆਪਣੀ ਹੋਂਦ ਲਈ ਲੜਨਾ, ਇਹਨੂੰ ਕਹਿੰਦੇ ਆ ਮੁੱਖ ਮੰਤਰੀ ਬਣਨਾ। ਇੱਥੇ ਇਹਨਾਂ ਨੂੰ ਇੱਕ ਫੋਨ ਆਏ ਦਿੱਲੀ ਤੋਂ ਕਿਸੇ ਵੱਡੇ ਬੰਦੇ ਦਾ, ਪੰਜਾਬ ਦੇ ਕਿਸੇ ਮੁੱਖ ਮੰਤਰੀ ਨੂੰ, ਉਹਨਾਂ ਦੇ ਪਜਾਮੇ ਗਿੱਲੇ ਹੋ ਜਾਂਦੇ ਆ ਵੀ ਫੋਨ ਆ ਗਿਆ, ਪਤਾ ਨਹੀਂ ਕੀ ਹੋ ਗਿਆ। ਪੜ੍ਹ ਲਿਓ ਅੱਜ ਦਾ ਐਮ ਕੇ ਸਟਾਲਿਨ ਤਾਮਿਲਨਾਡੂ ਦਾ ਮੁੱਖ ਮੰਤਰੀ ਦਾ ਬਿਆਨ ਪੜ੍ਹ ਲਓ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਿੱਲ ਲਿਆ ਰਹੇ ਹਾਂ, ਕਾਨੂੰਨ ਬਣਾਵਾਂਗੇ ਵੀ ਅਸੀਂ ਦੂਜੀ ਤੀਜੀ ਕੋਈ ਭਾਸ਼ਾ, ਨਾ ਉਰਦੂ, ਨਾ ਹਿੰਦੀ, ਨਾ ਅਰਬੀ, ਕੋਈ ਅਸੀਂ ਇੱਥੇ ਲਾਗੂ ਨਹੀਂ ਹੋਣ ਦੇਣੀ, ਨਾ ਅਸੀਂ ਕਿਸੇ ਬੋਰਡ ਤੇ, ਨਾ ਕਿਸੇ ਸਕੂਲ 'ਚ ਅੰਗਰੇਜ਼ੀ ਤੇ ਤਾਮਿਲ ਦੋ ਬੋਲੀਆਂ ਚੱਲਣਗੀਆਂ। ਤੇ ਸਾਡੇ ਭਰਮਾਰ ਆ ਇੱਥੇ ਹਿੰਦੀ ਦੇ ਬੋਰਡਾਂ ਦੀ। ਤੇ ਆਹ ਸਾਡੇ ਇੱਥੇ ਜਿਹੜਾ ਲੁਧਿਆਣੇ ਭਾਰਤ ਨਗਰ ਚੌਂਕ ਸੀਗਾ, ਉੱਥੇ ਸਾਰੇ ਆਈ ਲਵ ਲੁਧਿਆਣਾ ਅੰਗਰੇਜ਼ੀ 'ਚ ਵੀ ਹੈ, ਹਿੰਦੀ 'ਚ ਵੀ ਹੈ, ਤੇ ਉਧਰੋਂ ਇਕੱਲਾ ਪੰਜਾਬੀ 'ਚ ਲੱਲਾ ਲਿਖਤਾ, ਬਾਕੀ ਸਾਰਾ ਡੀ ਐਚ ਵਗੈਰਾ ਜੋ ਸਾਰੇ ਅੰਗਰੇਜ਼ੀ ਦੇ ਅੱਖਰ ਹੈ। ਸਾਡੇ ਦਫ਼ਤਰਾਂ 'ਚ ਪੰਜਾਬੀ ਕੱਢੀ ਜਾ ਰਹੀ ਹੈ, ਸਕੂਲਾਂ 'ਚ ਸਾਡੇ ਬਰਬਾਦੀ ਕੀਤੀ ਜਾ ਰਹੀ ਹੈ, ਜਵਾਕਾਂ ਨੂੰ ਸਾਡੇ ਪੰਜਾਬੀ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਆ ਸਾਡਾ ਮੁੱਖ ਮੰਤਰੀ ਕਹਿੰਦਾ ਸੀਗਾ ਸਤਾਜ ਵਾਲਾ ਕਿ ਜੀ ਮੈਂ ਤਾਂ ਮਤਲਬ ਕਿ ਦੁਕਾਨਾਂ ਦੇ ਬੋਰਡਾਂ ਤੇ ਪੰਜਾਬੀ ਕਰ ਦੂੰਗਾ, ਕਰਤੀ। ਮੈਂ ਜੁਰਮਾਨੇ ਕਰੂੰਗਾ ਜੀ, ਕਰਤੇ। ਇਹਨਾਂ ਦੇ ਪੱਲੇ ਬਾਈ ਕੋਈ ਵਿਜ਼ਨ ਹੀ ਨਹੀਂ ਹੈਗਾ ਯਾਰ। ਪੰਜਾਬ ਦੇ ਲੋਕੋ ਸਮਝੋ, ਪੰਜਾਬ ਦੇ ਕਿਸੇ ਪਾਰਟੀ ਕੋਲੇ ਕੋਈ ਵਿਜ਼ਨ ਨਹੀਂ, ਕੋਈ ਰਣਨੀਤੀ ਨਹੀਂ, ਕੋਈ ਸੋਚ ਨਹੀਂ, ਕੋਈ ਸਮਝ ਨਹੀਂ, ਕੋਈ ਦੂਰਅੰਦੇਸ਼ੀ ਨਹੀਂ, ਕੋਈ ਦਰਦ ਨਹੀਂ, ਸਿਰਫ ਤੇ ਸਿਰਫ ਕੁਰਸੀ। ਵੀ ਸਤਾਈ ਚ ਕੁਰਸੀ ਨਾ ਹੱਥ ਪੈ ਜਾਏ ਯਾਰ। ਉਹ ਪੰਜਾਬ ਦੇ ਲੋਕੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ, ਜਾਗੋ ਯਾਰ। ਤੁਸੀਂ ਭੁੱਬਾਂ ਮਾਰ ਕੇ ਰੋਵੋਗੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ, ਨਾ ਜ਼ਮੀਨਾਂ, ਨਾ ਪਾਣੀ, ਨਾ ਕੋਈ ਕੁਦਰਤੀ ਵਸੀਲੇ, ਨਾ ਰਾਜਧਾਨੀਆਂ ਤਾਂ ਸਾਡੀਆਂ ਪਹਿਲਾਂ ਹੀ ਗਈਆਂ ਯਾਰ। ਇਹ ਬਹੁਤ ਅਹਿਮ ਮੁੱਦੇ ਨੇ, ਇਹੀ ਸਰਮਾਏ ਨੇ ਅਸਲ ਪੰਜਾਬ ਦੇ। ਆ ਸਾਰਾ ਇਹਨਾਂ ਨੇ ਜਿੰਨੇ ਪਬਲਿਕ ਸੈਕਟਰ ਹੈ ਆ ਲੈ ਕੇ ਬਿਜਲੀ ਬੋਰਡ ਦੀਆਂ ਜ਼ਮੀਨਾਂ, ਪੀ ਡਬਲਯੂ ਦੇ ਰੈਸਟ ਹਾਊਸ ਆ ਬਾਰਾਂ ਕਿੱਲੇ ਚੱਕਤੀ ਮੋਹਾਲੀ ਦੇ ਵਿੱਚ ਅਰਬਾਂ ਰੁਪਈਆਂ ਦੀ ਜ਼ਮੀਨ ਆ, ਪੰਦਰਾਂ ਸੌ ਕਿੱਲਾ ਖੇਤੀਬਾੜੀ ਯੂਨੀਵਰਸਿਟੀ ਦਾ ਵੇਚਣ ਨੂੰ ਤਿਆਰ ਹੋਈ ਜਾਂਦੇ ਆ। ਆ ਤਿੰਨ ਚਾਰ ਸੌ ਕਿੱਲਾ ਹੈਗਾ ਜਿਹੜਾ ਆਪਣਾ ਦੂਜਾ ਪੰਜਾਬ ਐਗਰੋ ਦਾ ਤੇ ਦੂਜਾ ਬਾਗਬਾਨੀ ਵਿਭਾਗ ਦਾ, ਉਹ ਵੇਚਣ ਦੀ ਤਿਆਰੀ ਕਰੀ ਜਾਂਦੇ ਆ। ਇਹ ਸਾਰਾ ਪੰਜਾਬ ਵੇਚ ਕੇ ਇਸ ਵੇਲੇ ਲੁੱਟ ਕੇ ਲਿਜਾਣਾ ਚਾਹੁੰਦਾ ਦਿੱਲੀ ਦੇ ਜਿਹੜੇ ਆਏ ਹੋਏ ਧਾੜਵੀ ਆ ਇੱਥੇ। ਸੋ ਮੈਂ ਤੁਹਾਨੂੰ ਬਾਈ ਬੇਨਤੀ ਕਰਦਾ, ਇਹਨਾਂ ਮੁੱਦਿਆਂ ਤੇ ਯਾਰ ਆਪਾਂ ਧਿਆਨ ਕੇਂਦਰਿਤ ਕਰੋ। ਮੇਰਾ ਰੋਜ਼ ਮੈਂ ਇਸ ਕਰਕੇ ਕਲਪਦਾ ਵੀ ਪੰਜਾਬ ਦੇ ਲੋਕੋ, ਜੇ ਪੰਜਾਬ ਬਚਾਉਣਾ, ਨਸਲਾਂ ਬਚਾਉਣੀਆਂ, ਪੰਜਾਬ ਦੀ ਹੋਂਦ ਬਚਾਉਣੀ ਆ ਤਾਂ ਮੁੱਦਿਆਂ ਤੇ ਆ ਜਾਓ।